ਘਬਨੀ ਵਿਕਰਾਲ ਕੌਣ ਜਾਤੀ ਭੇਦ ਮਟਾਰਨਾਰ ਇਹ ਹਉ ਤ ਫੁਲੂ ਨਹੀਂ ਆ ਬਾਬਾ ਭਿਮਨੇ ਕੈ ਧਨ ਕੋ ਖ ਭੀਮਾ ਬਾਇਨੀ ਜਬ ਭਿਮਰਾਵਜੀ ਪੈਦਾ ਥਿਆ ਅਮਦੇਸ਼ਨੀਏ ਦਲਿਤ ਨਾਰੀ ਅਜ ਅਮਰ ਸੇ ਇਤਿਹਾਸ ਮੈਂ ਇਹ ਅਮਦੇਸ਼ਨੀਏ ਦਲਿਤ ਨਾਰੀ

હુના રાફડા નારાય ઓટા રાફળે નાગ નીપજે કઈક આવા નાના કઈક ગોટા જય ભીષ્ણ જય